ਫਗਵਾੜਾ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੀ ਜ਼ਿਆਦਾ ਭਰਮਾਰ ਹੋਣ ਕਾਰਨ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ, ਉੱਥੇ ਹੀ ਇਹਨਾਂ ਅਵਾਰਾ ਕੁੱਤਿਆਂ ਵੱਲੋਂ ਆਉਣ ਜਾਣ ਵਾਲੇ ਰਾਹਗੀਰਾਂ ਉੱਪਰ ਵੀ ਜਾਨਲੇਵਾ ਹਮਲਾ ਕਰਕੇ ਜ਼ਖਮੀ ਕਰਨ ਦੀਆਂ ਖਬਰਾਂ ਅਕਸਰ ਹੀ ਟੀਵੀ ਚੈਨਲਾਂ ਤੇ ਅਖਬਾਰਾਂ ਰਾਹੀਂ ਸਾਨੂੰ ਸੁਣਨ ਨੂੰ ਮਿਲਦੀਆਂ ਹਨ, ਪਰ ਪ੍ਰਸ਼ਾਸਨ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਅਜਿਹਾ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੁਹੱਲਾ ਰਾਮਪੁਰਾ ਪ੍ਰੀਤਨਗਰ ਫਗਵਾੜਾ ਵਿਖੇ, ਜਿੱਥੇ ਕਿ ਇੱਕ ਅਵਾਰਾ ਕੁੱਤੇ ਨੇ ਇੱਕ ਮਾਸੂਮ ਬੱਚੀ ਤੇ ਹਮਲਾ ਕਰ ਦਿੱਤਾ। ਰਾਹਤ ਦੀ ਗੱਲ ਇਹ ਰਹੀ ਕਿ ਨਜ਼ਦੀਕ ਹੀ ਕੰਮ ਕਰ ਰਹੇ ਵਿਅਕਤੀਆਂ ਵੱਲੋਂ ਬੱਚੀ ਨੂੰ ਬਚਾ ਲਿਆ ਗਿਆ। ਪੀੜਤ ਬੱਚੀ ਅਤੇ ਉਸ ਦੀ ਮਾਤਾ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹਨਾਂ ਅਵਾਰਾ ਕੁੱਤਿਆਂ ਤੇ ਨੱਥ ਪਾਈ ਜਾਵੇ।
ਦੇਖਦੇ ਦੇਖਦੇ ਕੁੜੀ ਨੂੰ ਕੁੱਤੇ ਨੇ ਫੜ ਲਿਆ, ਵੱਢ ਲਿਆ ਇਹਨੂੰ ਚੰਗੀ। ਅਸੀਂ ਜੇ ਉਹ ਮਿਸਤਰੀ ਨਾ ਲੱਗੇ ਹੁੰਦੇ ਤਾਂ ਸਾਡੀ ਕੁੜੀ ਨੂੰ ਪਤਾ ਨਹੀਂ ਕਿੰਨਾ ਕੁ ਉਹਨਾਂ ਨੇ ਖਾ ਲੈਣਾ ਸੀ। ਅਸੀਂ ਤਾਂ ਕਹਿ ਕਹਿ ਕੇ ਥੱਕ ਗਏ, ਕੋਈ ਨਹੀਂ ਸਾਡੀ ਸੁਣਦਾ ਹੈਗਾ।
ਮਹੱਲੇ ਵੱਲੋਂ ਦਿੱਤੀ ਗਈ ਹੈ ਸਰ।
ਹਾਂਜੀ, ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਦਿੱਤੀ ਆ। ਆਪਾਂ ਤਾਂ ਇਹੀ ਕਹਿੰਦੇ ਵੀ ਇਹਨਾਂ ਦਾ ਕੋਈ ਜਲਦੀ ਤੋਂ ਜਲਦੀ ਕੋਈ ਹੱਲ ਕਰੋ ਵੀ ਕੁੱਤਿਆਂ ਦਾ।
ਇਸ ਦੌਰਾਨ ਮਹੱਲੇ ਦੀਆਂ ਮਹਿਲਾਵਾਂ ਦਾ ਕਹਿਣਾ ਹੈ ਕਿ ਇਹ ਅਵਾਰਾ ਕੁੱਤੇ ਮਹੱਲਾ ਵਾਸੀਆਂ ਲਈ ਸਭ ਤੋਂ ਵੱਡੀ ਪਰੇਸ਼ਾਨੀ ਦਾ ਕਾਰਨ ਹਨ ਤੇ ਇਹ ਕੁੱਤੇ ਰਾਹ ਜਾਂਦਿਆਂ ਤੇ ਹਮਲਾ ਕਰ ਦਿੰਦੇ ਹਨ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹਨਾਂ ਅਵਾਰਾ ਕੁੱਤਿਆਂ ਤੇ ਨੱਥ ਪਾਈ ਜਾਵੇ ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਇਹ ਜੀ ਅਸੀਂ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਇਕੱਠ ਕੀਤਾ ਹੈ। ਅਸੀਂ ਇੱਧਰ ਚਾਰ ਪੰਜ ਕੁੱਤੇ ਆ, ਬਹੁਤ ਜ਼ਿਆਦਾ ਉਹਦੇ ਤੋਂ ਦਿੱਕਤ ਹੈ ਸਾਨੂੰ। ਸਾਡਾ ਰੀਸੈਂਟਲੀ ਰਾਸਤਾ ਵੀ ਇਹੀ ਆ, ਅਸੀਂ ਬੱਚਿਆਂ ਨੂੰ ਸਕੂਲ ਵੀ ਇੱਧਰ ਦੀ ਛੱਡਣ ਜਾਂਦੇ, ਲੈ ਕੇ ਜਾਂਦੇ ਆ, ਪਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਇਕੱਲਿਆਂ ਨੂੰ ਦੇਖ ਕੇ। ਕੁੱਤੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਕੱਟਦੇ ਆ, ਢਾਹ ਲੈਂਦੇ ਆ। ਚਾਰ ਪੰਜ ਕੁੱਤੇ ਆ, ਜਦੋਂ ਇਹਨਾਂ ਨੂੰ ਮਾਰਦੇ ਆ ਫਿਰ ਜਿਹੜਾ ਕੋਈ ਰੋਟੀ ਪਾਉਂਦਾ ਆ ਉਹ ਇਹਨਾਂ ਨੂੰ ਮਾਰਨ ਵੀ ਨਹੀਂ ਦਿੰਦਾ। ਔਰ ਅਸੀਂ ਰੀਸੈਂਟਲੀ ਆਪਣੀ ਰਿਪੋਰਟ ਵੀ ਦੇ ਕੇ ਆਏ ਸੀਗੇ ਆਫਿਸ ਵਿੱਚ ਕਮਿਸ਼ਨਰ ਨੂੰ, ਔਰ ਹਾਲੇ ਤੱਕ ਕੋਈ ਹੋਈ ਨਹੀਂ, ਉਹਦੇ ਤੇ ਕਾਰਵਾਈ ਨਹੀਂ ਹੋਈ ਹੈਗੀ। ਔਰ ਪਰਸੋਂ ਹੀ ਆ ਗੁੜੀਆਂ ਨੂੰ ਵੀ ਪਰਸੋਂ ਚੌਥ ਕੱਟਿਆ ਆ ਰੀਸੈਂਟ। ਔਰ ਸਾਡੀ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਕੁੱਤਿਆਂ ਨੂੰ ਕਿਤੇ ਦੂਰ ਲਿਜਾਇਆ ਜਾਵੇ ਇੱਥੋਂ। ਸਾਡਾ ਰਾਸਤਾ ਇਹੀ ਆ ਬਸ। ਸਾਨੂੰ ਬਹੁਤ ਜ਼ਿਆਦਾ ਦਿੱਕਤ ਹੈ, ਸਾਡੇ ਛੋਟੇ ਬੱਚੇ ਆ, ਕੋਈ ਵੀ ਮਤਲਬ ਹੋ ਸਕਦੀ ਆ ਹਵੀ ਨਵੀ। ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਢਾਇਆ ਸੀ ਚਾਰ ਪੰਜ ਕੁੱਤਿਆਂ ਨੇ, ਜੇ ਕੋਈ ਨਾ ਆਂਦਾ ਬਚਾਉਣ ਤੇ ਮੈਂ ਵੀ ਮਤਲਬ ਬਹੁਤ ਜ਼ਿਆਦਾ ਹਾਰਮ ਹੋ ਸਕਦੀ ਸੀ।
ਇਸ ਸੰਬੰਧੀ ਗੱਲਬਾਤ ਕਰਦਿਆਂ ਸੰਜੀਵ ਸ਼ਰਮਾ ਟੀਟੂ ਨੇ ਕਿਹਾ ਕਿ ਇਹਨਾਂ ਅਵਾਰਾ ਕੁੱਤਿਆਂ ਸੰਬੰਧੀ ਉਹ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਦੱਸ ਚੁੱਕੇ ਨੇ, ਪਰ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਹੋਈ। ਉਨ੍ਹਾਂ ਆਖਿਆ ਕਿ ਇਸ ਸੰਬੰਧੀ ਨਿਗਮ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਨੂੰ ਵੀ ਲਿਖਤੀ ਦਰਖਾਸਤ ਦਿੱਤੀ ਗਈ ਹੈ। ਉਨ੍ਹਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਉਚਿਤ ਹੱਲ ਕੀਤਾ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਇਹ ਆ ਵੀ ਇੱਥੇ ਕੁੱਤੇ ਆ ਚਾਰ ਪੰਜ, ਤੇ ਜਿਹੜਾ ਵੀ ਇੱਧਰੋਂ ਲੰਘਦਾ ਆ, ਬਹੁਤ ਪੈਂਦੇ ਆ ਕੁੱਤੇ। ਇਹ ਥੋੜ੍ਹੇ ਦਿਨ ਪਹਿਲਾਂ ਇੱਧਰ ਸਾਡੇ ਆਹ ਮੈਡਮ ਹੈਗੇ ਆ, ਇਹਨਾਂ ਨੂੰ ਪਏ ਸੀਗੇ। ਉਦੋਂ ਅਸੀਂ ਕਮਿਸ਼ਨਰ ਮੈਡਮ ਨੂੰ ਐਪਲੀਕੇਸ਼ਨ ਵੀ ਦੇ ਕੇ ਆਏ ਆ। ਸੋ ਕਮਿਸ਼ਨਰ ਮੈਡਮ ਨੇ ਵੀ ਕੋਈ ਚੱਜ ਦਾ ਸਾਨੂੰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਇਹਦਾ ਕੋਈ ਹੱਲ ਹੈ ਨਹੀਂ। ਆਪਾਂ ਇੱਕ ਗੱਲ ਕਹਿੰਦੇ ਆ ਵੀ ਕੁੱਤਿਆਂ ਦਾ ਕੋਈ ਹੱਲ ਹੈ ਨਹੀਂ, ਕੁੱਤੇ ਭਾਵੇਂ ਮਾਰ ਮਾਰ ਕੇ ਬੰਦਾ ਮਾਰ ਦੇਣ, ਤੇ ਬੰਦੇ ਦੀ ਜਾਨ ਦੀ ਕੋਈ ਵੈਲਿਊ ਨਹੀਂ ਹੈਗੀ, ਕੁੱਤਿਆਂ ਦੀ ਵੈਲਿਊ ਹੈਗੀ ਆ ਇੱਥੇ। ਸੋ ਜੋ ਵੀ ਕਾਨੂੰਨ ਆ, ਬੜਾ ਗਲਤ ਬਣਿਆ ਹੋਇਆ ਆ। ਅਸੀਂ ਤਾਂ ਕਹਿ ਕਹਿ ਅੱਜ ਦੇ ਨਹੀਂ, ਅਸੀਂ ਤਾਂ ਪਹਿਲਾਂ ਵੀ ਕਹਿ ਕਹਿ ਥੱਕ ਗਏ ਆ ਵੀ ਇਹਨਾਂ ਕੁੱਤਿਆਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ, ਪਰ ਇਹਦਾ ਕੋਈ ਮਸਲਾ ਇੱਥੇ ਤੱਕ ਕਿ ਜਦੋਂ ਜਿੱਦਣ ਦੀ ਅਸੀਂ ਐਪਲੀਕੇਸ਼ਨ ਦਿੱਤੀ ਆ, ਕੋਈ ਇੱਥੇ ਦੇਖਣ ਤੱਕ ਨਹੀਂ ਆਇਆ। ਚਲੋ ਕਾਰਵਾਈ ਤਾਂ ਬਾਅਦ ਦੀ ਗੱਲ ਆ ਵੀ ਕੋਈ ਕਾਰਵਾਈ ਕਰਨੀ ਆ ਕੁੱਤਿਆਂ ਤੇ, ਕਾਰਵਾਈ ਤੋਂ ਬਾਅਦ ਦੀ ਗੱਲ ਆ, ਪਰ ਕੋਈ ਦੇਖਣ ਤੱਕ ਨਹੀਂ ਆਇਆ ਹੈਗਾ ਵੀ ਕੀ ਇੱਥੇ ਹੋਇਆ। ਦਰਖਾਸਤ ਦਿੱਤੀ ਆ ਕਮਿਸ਼ਨਰ ਮੈਡਮ ਦੇ, ਠੀਕ ਆ ਜੀ। ਉਹ ਕਹਿੰਦੇ ਜੀ ਸਾਡਾ ਉੱਥੇ ਕੰਮ ਚੱਲ ਰਿਹਾ ਬਾਬੇ ਗਦੀ, ਉਹ ਇੱਕ ਬਣ ਰਿਹਾ ਆ ਜੀ, ਉਹ ਇੰਜੈਕਸ਼ਨ ਲਾਵਾਂਗੇ, ਸੈਂਟਰ ਲਾਵਾਂਗੇ, ਪਰ ਦੇਖਣ ਤੱਕ ਨਹੀਂ ਆਇਆ। ਗੱਲ ਤਾਂ ਬਾਅਦ ਦੀ ਗੱਲ ਆ ਵੀ ਸੈਂਟਰ ਦਾ ਪਤਾ ਨਹੀਂ ਕਦੋਂ ਦਾ ਬਣ ਰਿਹਾ ਆ, ਪਰ ਦੇਖਣ ਤੱਕ ਨਹੀਂ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਇਹ ਨਹੀਂ ਦੇਖਣ ਆਇਆ ਵੀ ਹਾਂ ਵੀ ਕੁੱਤੇ, ਉਹ ਆਪ ਡਰਦੇ ਆ।